ਪਰ ਜੇ ਸਮਝਾਂਗੇ ਤਾਂ ਜੇ ਗੁਰੂ ਕੋਲ ਬੈਠਾਂਗੇ, ਜੇ ਗੁਰੂ ਦੇ ਕੋਲ ਬੈਠਾਂਗੇ, ਜੇ ਗੁਰੂ ਕੋਲ ਬਹਿ ਕੇ ਗੁਰੂ ਦੇ ਉਪਦੇਸ਼ ਨੂੰ ਸੁਣਾਂਗੇ। ਗਾਵਿਆ ਸੁਣਿਆ ਤਿਨ ਕਾ ਥਾਇ ਪਵੈ, ਜਿਨ ਸਤਿਗੁਰ ਕੀ ਆਗਿਆ ਸਤ ਸਤ ਕਰ ਮਾਨੀ, ਜਿਹਨੇ ਮੰਨੀ। ਜੇ ਸੁਣ ਕੇ ਇੱਥੋਂ ਚਲੇ ਗਏ ਤੇ ਬਾਹਰ ਜਾ ਕੇ ਭੁੱਲ ਗਏ, ਫਿਰ ਤੇ ਪਿਆਰੋ ਕੋਈ ਲਾਭ ਨਹੀਂ। ਕਿਆ ਸੁਣੀ, ਕਿਆ ਪੜੀਐ, ਕਿਆ ਗੁਣੀਐ, ਕਿਆ ਵੇਦ ਪੁਰਾਨਾ ਸੁਣੀਐ, ਪੜੇ ਸੁਣੇ ਕਿਆ ਹੋਈ, ਜੋ ਸਹਿਜ ਨਾ ਮਿਲਿਓ ਸੋਈ। ਪਿਛਲੇ ਦਿਨੀਂ ਸੰਗਰਾਂਦ ਦਾ ਪਵਿੱਤਰ ਦਿਹਾੜਾ ਲੰਘਿਆ। ਧੰਨ ਗੁਰੂ ਅਰਜਨ ਦੇਵ ਪਾਤਸ਼ਾਹ ਜੀ ਨੇ ਸਾਨੂੰ 12 ਮਾਹ ਦੀ ਬਾਣੀ ਦਾ ਸਾਡੇ ਕਲਯੁਗ ਜੀਵਨ ਦਾ ਉਧਾਰ ਕਰਨ ਵਾਸਤੇ ਉਚਾਰੀ। ਸਾਨੂੰ ਮਹੀਨੇ ਦਾ ਸਿਲੇਬਸ ਦਿੱਤਾ। ਸਿੱਖਾ, ਇਹ ਤੇਰਾ ਸਿਲੇਬਸ ਹੈ, ਤੂੰ ਜੀਵਨ 'ਚ ਧਾਰਨ ਕਰਨਾ ਹੈ। ਛੇ ਰੁੱਤਾਂ ਨੇ ਤੇ ਪਿਆਰਿਓ, ਸਤਿਗੁਰੂ ਜੀ ਨੇ ਇੱਕ ਗੱਲ ਸਮਝਾਉਣਾ ਕੀਤੀ ਇਸ ਮਹੀਨੇ ਦੇ ਵਿੱਚ ਵੀ। ਮੈਂ ਥੋੜ੍ਹੀ ਜਿਹੀ ਵਿਚਾਰ ਕਰਨੀ ਹੈ, ਇਤਿਹਾਸ ਤੇ ਬਾਤ ਪਾਉਣੀ ਹੈ। ਕਤਕ ਕਰਮ ਕਮਾਵਦੇ, ਦੋਸ਼ ਨਾ ਕਾਹੂ ਜੋਗ, ਪਰਮੇਸ਼ਰ ਤੇ ਭੁੱਲਿਆਂ ਵਿਆਪਨ ਸਭੈ ਰੋਗ। ਮਹਾਰਾਜ ਨੇ ਕੱਤਕ ਦੇ ਮਹੀਨੇ ਦੇ ਵਿੱਚ ਜਿਹੜੇ ਗੁਰਮੁਖ ਪਿਆਰੇ ਪਰਮੇਸ਼ਰ ਦੇ ਨਾਲ ਜੁੜ ਜਾਂਦੇ ਨੇ ਨਾ, ਪਰਮੇਸ਼ਰ ਦੇ ਨਾਲ ਜੁੜ ਜਾਂਦੇ ਨੇ, ਉਹ ਆਪ ਤਾਂ ਤਰਦੇ ਹੀ ਤਰਦੇ ਐ, ਉਹ ਦੂਜਿਆਂ ਨੂੰ ਵੀ ਤਾਰ ਲੈਂਦੇ ਨੇ। ਕਤਕ ਕਰਮ ਕਮਾਵਦੇ, ਕੱਤਕ ਦੇ ਮਹੀਨੇ ਵਿੱਚ ਕਰਮ ਕਮਾਵਦੇ। ਪਿਆਰਿਓ, ਇੱਕ ਗੱਲ ਚੇਤੇ ਰੱਖਿਓ, ਜਿਹੜਾ ਸਾਨੂੰ ਦੁੱਖ ਮਿਲਦਾ ਹੈ, ਸੁੱਖ ਮਿਲਦਾ ਨਾ, ਸਾਡੇ ਕੀਤੇ ਹੋਏ ਕਰਮਾਂ ਦਾ ਮਿਲਦਾ। ਪਰ ਸਾਡੀ ਇੱਕ ਇਨਸਾਨੀਅਤ ਫਿਤਰਤ ਪਤਾ ਕੀ ਹੈ? ਜੇ ਸੁੱਖ ਮਿਲਿਆ, ਮੇਰੀ ਮਿਹਨਤ ਨਾਲ ਮਿਲਿਆ, ਮੇਰੀ ਸਿਆਣਪ ਨਾਲ ਮਿਲਿਆ, ਅਸੀਂ ਉਸੇ ਚੀਜ਼ ਦਾ ਹੰਕਾਰ ਕਰੀ ਬੈਠਦੇ ਹਾਂ। ਤੇ ਜੇ ਕਿਤੇ ਦੁੱਖ ਮਿਲ ਗਿਆ, ਫਿਰ ਦੂਜੇ ਦੇ ਸਿਰ ਤੇ ਮੜ੍ਹ ਦਿੰਦੇ ਹਾਂ। ਨਾਨਕ ਬੋਲਨ ਝੱਖਣਾ, ਦੁੱਖ ਛੱਡ ਮੰਗੀਐ ਸੁੱਖ, ਸੁੱਖ ਦੁੱਖ ਦੋਇ ਦਰ ਕੱਪੜੈ, ਪਹਿਰੈ ਜਾਏ ਮਨੁੱਖ, ਜਿੱਥੈ ਬੋਲਨ ਹਾਰੀਐ, ਤਿੱਥੈ ਚੰਗੀ ਚੁੱਪ। ਉੱਥੇ ਚੁੱਪ ਚੰਗੀ। ਇਹ ਤੇ ਕੱਪੜੇ ਹੀ।
ਹਰ ਬੰਦਾ ਸੁੱਖ ਭਾਲਦਾ ਹੈ। ਸੁਖ ਨਾਹੀ ਬਹੁਤਾ ਧਨ ਖਾਟੈ, ਸੁਖ ਨਾਹੀ ਭੇਟਤ ਨਿਰਤ ਨਾਟੈ, ਸੁਖ ਨਾਹੀ ਬਹੁ ਦੇਸ਼ ਕਮਾਏ, ਸਰਬ ਸੁਖਾ ਹਰ ਹਰ ਗੁਣ ਗਾਏ। ਸੁੱਖ ਕਿਹਦੇ ਵਿੱਚ ਹੀ? ਨਾਮ ਜਪਣ ਦੇ ਵਿੱਚ। ਸੁੱਖ ਦੇਸ਼ ਕਮਾਉਣ ਦੇ ਨਾਲ ਨਹੀਂ। ਸੁੱਖ ਪਿਆਰਿਆ, ਇਹ ਨਾਟਕ ਦੇਖਣ ਨਾਲ ਸੁੱਖ ਨਹੀਂ ਮਿਲਣਾ। ਸੁੱਖ ਧਨ ਨਾਲ ਵੀ ਸੁੱਖ ਨਹੀਂ ਮਿਲਣਾ। ਹਰ ਬੰਦਾ ਸੁੱਖ ਲੱਭਦਾ, ਹਰ ਬੰਦਾ ਸੁੱਖ। ਦੁੱਖ ਵਿੱਚ ਜੰਮੈ, ਦੁੱਖ ਮਰਨ, ਦੁੱਖ ਵਰਤੈ ਸੰਸਾਰ। ਦੁੱਖ ਦੁੱਖ ਅੱਗੇ ਆਖੀਐ, ਪਰ ਪਰ ਕਰੇ ਪੁਕਾਰ। ਦੁੱਖ ਕੀਆਂ ਪੰਡਾਂ ਖੋਲੀਆਂ, ਸੁੱਖ ਨਾ ਨਿਕਲਿਓ ਕੋਏ। ਦੁੱਖ ਵਿੱਚ ਜੀਉ ਜਲਾਇਆ, ਦੁਖੀ ਚਲਿਆ ਰੋਏ। ਨਾਨਕ ਸਿਫਤੀ ਰਤਿਆਂ, ਤਨ ਮਨ ਹਰਿਆ ਹੋਏ। ਤੇ ਪਿਆਰਿਓ, ਅਸੀਂ ਹਰ ਬੰਦੇ ਨੂੰ ਸੁੱਖ ਭਾਲਦਾ, ਸੁੱਖ। ਤੇ ਪਾਤਸ਼ਾਹ ਕਹਿੰਦੇ, ਸੁੱਖ ਕਿੱਥੋਂ ਮਿਲਣਾ? ਸੁੱਖ ਮਿਲਣਾ ਨਾਮ ਦੇ ਵਿੱਚੋਂ। ਸੁੱਖ ਮਿਲਣਾ ਤੇਰੇ ਚੰਗੇ ਕਰਮਾਂ ਦੇ ਵਿੱਚੋਂ। ਜੋ ਤੂੰ ਪਿੱਛੇ ਕੀਤਾ ਹੈ, ਉਹ ਭੁਗਤ, ਉਹ ਉਸ ਤਰ੍ਹਾਂ ਦਾ ਤੈਨੂੰ ਫਲ ਮਿਲ ਜਾਣਾ। ਇਹ ਘਰ ਕਰੇ ਸੋ ਇਹ ਘਰ ਪਾਏ। ਕਲਯੁਗ ਦਾ ਤੇ ਬੜਾ ਕਮਾਲ ਦਾ ਵਿਸ਼ਾ ਹੈ ਜੀ। ਤੂੰ ਇਸ ਹੱਥ ਨਾਲ ਕਰ ਲੈ, ਦੂਜੇ ਹੱਥ ਨਾਲ ਪਾ ਲੈ। ਇਹ ਘਰ ਕਰੇ ਸੋ ਇਹ ਘਰ ਪਾਏ। ਤੂੰ ਇੱਕ ਹੱਥ ਨਾਲ ਕਰਕੇ ਦੇਖ ਲੈ ਪਿਆਰਿਆ, ਤੇ ਦੂਜਾ ਤੈਨੂੰ ਫਲ ਵੀ ਮਿਲ ਜਾਵੇਗਾ। ਜਿਹਾ ਬੀਜੈ ਸੋ ਲੁਣੈ ਕਰਮਾ, ਸੰਦਰਾ ਖੇਤ, ਜੋ ਬੀਜਿਆ ਉਹ ਵੱਢਣਾ ਪੈਣਾ। ਜੋ ਬੀਜਿਆ ਉਹ ਵੱਢਣਾ ਪੈਣਾ। ਤੇ ਧੰਨ ਗੁਰੂ ਅਰਜਨ ਦੇਵ ਪਾਤਸ਼ਾਹ ਜੀ ਸਮਝਾਉਂਦੇ ਨੇ, ਕਤਿਕ ਕਰਮ ਕਮਾਵਦੇ ਦੋਸ਼ ਨਾ ਕਾਹੂ ਜੋਗ, ਪਰਮੇਸ਼ਰ ਤੇ ਭੁੱਲਿਆ ਵਿਆਪਨ ਸਭੈ ਰੋਗ। ਕਹਿੰਦੇ ਫਿਰ ਦੁੱਖ ਕਿੱਦਾਂ ਮਿਲਿਆ? ਜਿਸ ਤਰ੍ਹਾਂ ਦੇ ਅਸੀਂ ਕਰਮ ਕਮਾਏ, ਜਿਸ ਤਰ੍ਹਾਂ ਦੇ ਅਸੀਂ ਕਰਮ ਕਮਾਏ। ਦੱਦਾ ਦੋਸ਼ ਨਾ ਦਉ ਕਿਸੈ, ਦੋਸ਼ ਕਰਮਾ ਆਪਣਿਆ। ਜੋ ਮੈਂ ਕੀਆ ਸੋ ਮੈਂ ਪਾਇਆ, ਦੋਸ਼ ਨਾ ਦੀਜੈ ਅਵਰ ਜਨਾ। ਜੇ ਪਿਆਰੇ, ਜੇ ਦੂਜੇ ਨੂੰ ਅਸੀਂ ਦੁੱਖ ਦਿੱਤਾ ਹੈ, ਫਿਰ ਆਪ ਕਿੱਥੋਂ ਸੁੱਖ ਭਾਲਦੇ ਹੋ? ਜੇ ਦੂਜੇ ਨੂੰ ਹਮੇਸ਼ਾ ਹੀ ਦੁੱਖ ਦੇਣਾ ਹੀ ਸੋਚਿਆ ਕਿ ਮੈਂ ਇਹਦਾ ਹਿਰਦਾ ਸਾੜਨਾ ਹੀ ਸਾੜਨਾ, ਕੋਈ ਐਸੀ ਬਾਤ ਕਰਕੇ, ਐਸਾ ਕਰਮ ਕਰਕੇ, ਤੇ ਫਿਰ ਆਪ ਕਿੱਥੋਂ ਸੁੱਖ ਭਾਲਦੇ ਆ ਫਿਰ? ਜੇ ਛੋਲੇ ਬੀਜੇ ਐ ਤੇ ਪਿਆਰੇ ਛੋਲੇ ਵੱਢਣੇ ਪੈਣੇ ਆ। ਜੇ ਦੁੱਖ ਬੀਜਿਆ, ਦੁੱਖ ਹੀ ਵੱਢਣਾ ਪੈਣਾ, ਸੁੱਖ ਨਹੀਂ ਮਿਲਣਾ ਫਿਰ।
ਸੁੱਖ ਨਹੀਂ ਮਿਲਣਾ ਫਿਰ। ਹਾਂ, ਜੇ ਗੁਰੂ ਦੀ ਸ਼ਰਨ ਵਿੱਚ ਆ ਕੇ ਇੱਥੇ ਤੋਬਾ ਕਰੇ, ਗੁਰੂ ਅੱਗੇ ਜੋਜਰੀ ਕਰੇ, ਆਪਣੇ ਕੀਤੇ ਗੁਨਾਹਾਂ ਦੀ ਭੁੱਲ ਮੰਨੇ, ਫਿਰ ਗੁਰੂ ਤੇਰੇ ਕਰਮਾਂ ਨੂੰ ਮਿਟਾ ਸਕਦਾ, ਫਿਰ ਗੁਰੂ ਮਿਟਾ ਸਕਦਾ। ਤੇ ਅਗਲੀ ਪੰਕਤੀ ਸਮਝਾਇਆ, ਪਰਮੇਸ਼ਰ ਤੇ ਭੁੱਲਿਆ ਵਿਆਪਨ ਸਭੈ ਰੋਗ। ਜਦੋਂ ਰੱਬ ਨੂੰ ਭੁੱਲ ਗਏ, ਫਿਰ ਰੋਗ ਲੱਗੇ। ਤਿੰਨ ਤਰ੍ਹਾਂ ਦਾ ਰੋਗ ਮੰਨਿਆ ਪਿਆਰਿਓ, ਆਧ, ਵਿਆਧ ਤੇ ਉਪਾਧ, ਆਰਥਿਕ, ਮਾਨਸਿਕ ਤੇ ਪਿਆਰਿਓ ਸਰੀਰਕ ਰੋਗ। ਇਹ ਤਿੰਨ ਰੋਗ ਨੇ। ਕਦੋਂ ਲੱਗਦੇ ਨੇ? ਜਦੋਂ ਰੱਬ ਤੋਂ ਭੁੱਲ ਜਾਂਦੇ ਆ, ਫਿਰ ਰੋਗ ਲੱਗਦੇ ਨੇ। ਖਸਮ ਵਿਸਾਰ ਕੀਏ ਰਸ ਭੋਗ, ਤਾਂ ਉੱਠ ਖਲੋਆ ਤਨ ਰੋਗ। ਮਨ ਅੰਧਨ ਕੋ ਮਿਲੈ ਸਜਾਏ, ਵੈਦ ਨਾ ਭੂਲੋ ਦਾਰੂ ਲਾਏ। ਪਿਆਰਿਓ, ਗੁਰਦਾਸਪੁਰ ਦੇ ਵਿੱਚ ਡਾਕਟਰ ਸ਼ਿਵ ਸਿੰਘ ਜੀ ਹੈ, ਉਹ ਬਹੁਤ ਵਾਰ ਇਹ ਗੱਲ ਕਹਿੰਦੇ ਨੇ, ਕਹਿੰਦੇ ਇੰਨੀਆਂ ਕੁ ਭਿਆਨਕ ਬਿਮਾਰੀਆਂ ਆ ਜਾਣੀਆਂ ਨਾ, ਡਾਕਟਰਾਂ ਨੂੰ ਪਤਾ ਹੀ ਨਹੀਂ ਲੱਗਣਾ ਵੀ ਕਿਹੜੀ ਕਿਹੜੀ ਬਿਮਾਰੀ। ਅੱਜ ਵੀ ਬਹੁਤ ਸਾਰੀਆਂ ਇਸ ਤਰ੍ਹਾਂ ਦੀਆਂ ਬਿਮਾਰੀਆਂ ਨੇ ਜਿਹਦਾ ਪਤਾ ਹੀ ਨਹੀਂ ਚੱਲਦਾ ਡਾਕਟਰਾਂ ਨੂੰ। ਤੇ ਪਿਆਰਿਓ, ਕਦੋਂ ਲੱਗੇ ਦੁੱਖ? ਜਦੋਂ ਖਸਮ ਨੂੰ ਵਿਸਾਰ ਕੇ ਰਸ ਭੋਗਣੇ ਸ਼ੁਰੂ ਕਰ ਦਿੱਤੇ। ਚਾਹੀਦਾ ਤੇ ਇਹੀ, ਜਹ ਪ੍ਰਸ਼ਾਸਤ ਅੰਮ੍ਰਿਤ ਖਾਹੇ, ਤਿਸ ਠਾਕੁਰ ਕੋ ਰਖ ਮਨ ਮਾਹੇ। ਤੇ ਅਸੀਂ ਕੀ ਕੀਤਾ ਭਲਾ? ਦਾਤ ਪਿਆਰੀ ਅੱਗੇ ਵਿਸਰਿਆ ਦਾਤਾਰਾ। ਦਾਤ ਤਾਂ ਪਿਆਰੀ ਲੱਗੀ, ਰੱਬ ਭੁੱਲ ਗਿਆ। ਜਦੋਂ ਲੈਣਾ ਸੀ ਉਦੋਂ ਮੱਥੇ ਰਗੜੇ, ਤੇ ਜਦੋਂ ਮਿਲ ਗਿਆ ਫਿਰ ਮੱਥਾ ਵੀ ਨਹੀਂ ਟੇਕਦਾ। ਆਖੋ ਸਤਿਨਾਮ ਸ਼੍ਰੀ, ਗੱਜ ਕੇ ਬੋਲੋ ਪਿਆਰੇ, ਸਤਿਨਾਮ ਸ਼੍ਰੀ। ਫਿਰ ਮੱਥਾ ਵੀ ਨਹੀਂ ਟੇਕਦਾ। ਇਹ ਹਾਲਾਤ ਨੇ ਸਾਡੇ। ਤੇ ਸਤਿਗੁਰੂ ਜੀ ਸਮਝਾਉਂਦੇ ਨੇ, ਵੇਮੁਖ ਹੋਏ ਰਾਮ ਤੇ ਲੱਗਨ ਜਨਮ ਵਿਜੋਗ। ਜਦੋਂ ਉਸ ਪਰਮੇਸ਼ਰ ਤੋਂ ਵੇਮੁਖ ਹੋ ਗਏ, ਭੁੱਲ ਗਏ, ਸਭ ਤੋਂ ਵੱਡਾ ਅਕਿਰਤ ਧਨ ਪਤਾ ਕਿਹੜਾ ਹੈ? ਜਿਹੜਾ ਖਾ ਕੇ ਹਰਾਮ ਕਰ ਦਿੰਦਾ। ਇੱਕ ਭਾਈ ਗੁਰਦਾਸ ਜੀ ਦੀ ਵਾਰ ਹੈ, ਮੈਂ ਥੋੜੇ ਜਿਹੇ ਸੰਖੇਪ ਮਾਤਰ ਅਰਥ ਕਰਾਂ। ਭਾਈ ਗੁਰਦਾਸ ਜੀ ਨੇ ਲਿਖਿਆ ਕਿ ਕਿਰਤ ਧਨ ਕਿੱਡਾ ਮਾੜਾ। ਕਹਿੰਦੇ ਇੱਕ ਚੂੜੀ, ਉਹਨੇ ਬੰਦੇ ਦੀ ਖੋਪੜੀ ਦੇ ਵਿੱਚ ਕੁੱਤੇ ਦਾ ਮਾਸ ਰਿੰਨ੍ਹਿਆ ਸ਼ਰਾਬ ਦੇ ਨਾਲ, ਸ਼ਰਾਬ ਦੇ ਵਿੱਚ। ਹੁਣ ਬੰਦੇ ਦੀ ਖੋਪੜੀ ਵੀ ਨੀਚ ਹੋ ਗਈ, ਸ਼ਰਾਬ ਵੀ ਨੀਚ ਹੋ ਗਈ, ਕੁੱਤੇ ਦਾ ਮਾਸ ਵੀ ਨੀਚ ਹੋ ਗਿਆ। ਬੰਦੇ ਦੀ ਖੋਪੜੀ ਦੇ ਵਿੱਚ ਕੁੱਤੇ ਦਾ ਮਾਸ ਰਿੰਨ੍ਹਿਆ ਸ਼ਰਾਬ ਦੇ ਵਿੱਚ, ਤੇ ਗੰਦੇ ਕੱਪੜੇ ਦੇ ਨਾਲ, ਬਹੁਤ ਮੈਲੇ ਕਚੈਲੇ ਕੱਪੜੇ ਦੇ ਨਾਲ ਉਹਨੇ ਢੱਕਿਆ ਹੋਇਆ।
ਕਿਸੇ ਰਾਹੀ ਨੇ ਪੁੱਛਿਆ ਵੀ ਇਹ ਕੀ ਲੈ ਕੇ ਜਾ ਰਹੀ ਹੈ ਇਸ ਤਰ੍ਹਾਂ ਦਾ, ਜਿਹੜਾ ਤੂੰ ਢੱਕਿਆ ਹੋਇਆ, ਇੰਨਾ ਗੰਦੇ ਕੱਪੜੇ ਢੱਕਿਆ ਹੋਇਆ, ਤੇ ਕਾਹਤੋਂ ਢੱਕਿਆ ਹੋਇਆ? ਉਹ ਕਹਿੰਦੀ, ਮੈਂ ਕੁੱਤੇ ਦਾ ਮਾਸ ਰਿੰਨ੍ਹਿਆ ਸ਼ਰਾਬ ਦੇ ਵਿੱਚ ਤੇ ਗੰਦੇ ਕੱਪੜੇ ਨਾਲ ਢੱਕਿਆ। ਤੇ ਫਿਰ ਰਾਹੀ ਨੇ ਪੁੱਛਿਆ ਵੀ ਢੱਕਿਆ ਕਾਹਤੋਂ ਫਿਰ? ਖੋਪੜੀ ਨੀਚ, ਸ਼ਰਾਬ ਨੀਚ ਤੇ ਕੁੱਤੇ ਦਾ ਮਾਸ ਵੀ ਨੀਚ, ਫਿਰ ਢੱਕਣ ਦੀ ਕੀ ਲੋੜ ਪੈ ਗਈ? ਕਹਿੰਦੀ, ਮੈਂ ਤਾਂ ਢੱਕਿਆ, ਕਿਤੇ ਅਕਿਰਤ ਘਰ ਦੀ ਨਜ਼ਰ ਨਾ ਇਹਦੇ ਤੇ ਪੈ ਜਾਵੇ, ਇਹ ਖਾਣ ਦੇ ਯੋਗ ਨਹੀਂ ਰਹਿਣਾ। ਆਖੋ ਸਤਨਾਮ ਸ਼੍ਰੀ, ਗੱਜ ਕੇ ਬੋਲੋ ਸਤਨਾਮ ਸ਼੍ਰੀ। ਅਕਿਰਤ ਧਨ ਉਹ ਹੈ ਜਿਹੜਾ ਖਾ ਕੇ ਹਰਾਮ ਕਰ ਦਿੰਦਾ ਹੈ। ਤੇ ਪਿਆਰਿਓ, ਸਾਨੂੰ 24,000 ਗੁਰੂ ਸਵਾਸ ਦੇ ਰਹੇ ਆਪਣੇ ਮੁਖ ਵਿੱਚੋਂ। ਸਾਨੂੰ ਪਹਿਨਣ ਨੂੰ ਕੱਪੜਾ, ਖਾਣ ਨੂੰ ਅੰਨ, ਸਾਨੂੰ ਸਾਧ ਸੰਬੰਧ ਸਾਰਾ ਕੁਝ ਦਿੱਤਾ ਹੈ, ਤੇ ਅਸੀਂ ਫਿਰ ਉਹ ਤੋਂ ਬੇਮੁਖ ਹੋ ਗਏ।
ਵੇਮੁਖ ਹੋਏ ਰਾਮ ਤੇ ਲੱਗਣ ਜਨਮ ਵਿਜੋਗ, ਤੇ ਫਿਰ ਵਿਛੋੜਾ ਪੈ ਗਿਆ। ਕਿਤੇ ਛੋਟਾ ਵਿਛੋੜਾ ਨਹੀਂ, ਬਹੁਤ ਵੱਡਾ ਵਿਛੋੜਾ। ਕਿਹੜਾ ਭਲਾ? ਜਿਹਨੂੰ ਭਗਤਾਂ ਨੇ ਪਤਾ ਕੀ ਕਿਹਾ? ਕਹਿਤ ਕਬੀਰ ਸੁਨੋ ਰੇ ਸੰਤੋ, ਖੇਤ ਹੀ ਕਰੋ ਨਿਬੇਰਾ, ਅਬ ਕੀ ਬਾਰ ਬਖਸ਼ ਬੰਦੇ ਕੋ, ਬਹੁਰ ਨ ਭਵਜਲ ਫੇਰਾ। ਬੜੇ ਜਨਮਾਂ ਦੇ ਭਟਕੇ ਹੋਏ ਆ, ਬੜੇ ਜਨਮਾਂ ਦੇ ਭਟਕੇ ਹੋਏ ਆ, ਇੱਕ ਨਹੀਂ, ਐਸੇ ਘਰ ਹਮ ਬਹੁਤ ਬਸਾਏ, ਜਬ ਹਮ ਰਾਮ ਗਰਭ ਹੋ ਆਏ। ਕਈਆਂ ਦਾ ਮੈਂ ਬਾਪ ਬਣਿਆ, ਕਈਆਂ ਦਾ ਮੈਂ ਪੁੱਤ ਬਣਿਆ, ਕਈਆਂ ਦਾ ਮੈਂ ਪਤੀ ਬਣਿਆ, ਤੇ ਪਿਆਰਿਆ ਕਈਆਂ ਦੀ ਮੈਂ ਪਤਨੀ ਬਣੀ, ਕਈਆਂ ਦੀ ਧੀ ਬਣੀ। ਤੇ ਸਤਿਗੁਰੂ ਜੀ ਸਮਝਾਉਂਦੇ ਨੇ, ਟੇਢੀਆਂ ਜੂਨਾਂ ਵਿੱਚੋਂ ਲੰਘਿਆ ਜਿਹੜਾ ਰੇਕ ਰੇਕ ਕੇ ਲੰਘਦੇ ਨੇ। ਕਈ ਜਨਮ ਕੀਟ ਪਤੰਗਾ, ਕਈ ਜਨਮ ਗਜ ਮੀਨ ਕੁਰੰਗਾ, ਕਈਆਂ ਜਨਮਾਂ ਦੇ ਵਿੱਚੋਂ ਲੰਘੇ। ਤੇ ਫਿਰ ਅਰਦਾਸ ਪਤਾ ਕੀ ਕੀਤੀ ਭਗਤਾਂ ਨੇ? ਬਹੁਤ ਜਨਮ ਵਿਛਰੇ ਥੇ ਮਾਧੋ, ਬਹੁਤ ਜਨਮ ਵਿਛਰੇ ਥੇ ਮਾਧੋ, ਪਾਤਸ਼ਾਹ ਬੜੇ ਜਨਮਾਂ ਦੇ ਵਿਛੜੇ ਹੋਏ ਆ। ਇਹ ਜਨਮ ਤੁਮਾਰੇ ਲੇਖੇ, ਕਹਿ ਰਵਿਦਾਸ ਆਸ ਲਗ ਜੀਵੋ, ਚਿਰ ਭਇਓ ਦਰਸ਼ਨ ਦੇਖੇ। ਬੜੇ ਜਨਮਾਂ ਤੋਂ ਵਿਛੜੇ ਹੋਏ। ਵਿਛੜੇ ਕਾਹਤੋਂ? ਕਿਰਤ ਕਰਮ ਕੇ ਵਿਛੜੇ, ਕਰ ਕਿਰਪਾ ਮਿਲੋ ਰਾਮ। ਕਰਮਾਂ ਦੇ ਕਰਕੇ ਵਿਛੜੇ ਆ। ਤੇ ਪਿਆਰਿਓ, ਫਿਰ ਕਰਮ ਹੀ ਉਹੀ ਕਰੀ ਜਾਂਦੇ ਆ, ਫਿਰ ਉਹੀ ਕਰਮ ਕਰੀ ਜਾਂਦੇ ਆ। ਪਤਾ ਹੈ ਨਿੰਦਿਆ ਕਰਨੀ ਮਾੜੀ ਹੈ, ਫਿਰ ਕਰੀ ਜਾਂਦੇ ਆ।
ਪਤਾ ਜੋ ਬੀਜਿਆ ਉਹ ਵੱਢਣਾ ਪੈਣਾ, ਫਿਰ ਕਰੀ ਜਾਂਦੇ ਆ। ਫਿਰ ਭਗਤ ਕਬੀਰ ਜੀ ਨੇ ਬੜਾ ਸੋਹਣਾ ਕਹਿ ਦਿੱਤਾ, ਮਨ ਜਾਣਤ ਹੀ ਸਭ ਬਾਤ, ਮਨ ਜਾਣਤ ਹੀ ਸਭ ਬਾਤ, ਜਾਣਤ ਹੀ ਔਗਣ ਕਰੇ, ਕਾਹੇ ਕੀ ਕੁਛ ਲਾਤ, ਹਾਥ ਦੀਪ ਕੂਏ ਪਰੇ। ਕਹਿੰਦੇ ਫਿਰ ਐਸੇ ਦੀਵੇ ਦੇ ਸੁੱਖ ਦਾ ਕੀ ਕਰਨਾ, ਤੇ ਜੇ ਫਿਰ ਅਸੀਂ ਖੂਹ ਦੇ ਵਿੱਚ ਹੀ ਡਿੱਗਣਾ। ਪਤਾ ਵੀ ਹੈ ਵੀ ਇਹ ਔਗਣ ਹੈ, ਜੇ ਇਹ ਕਰਾਂਗੇ ਭਾਈ ਭੁਗਤਣਾ ਪੈਣਾ, ਫਿਰ ਵੀ ਕਰੀ ਜਾਂਦੇ ਹਾਂ, ਫਿਰ ਵੀ ਕਰੀ ਜਾਂਦੇ ਆ। ਪਿਆਰਿਓ, ਜੇ ਤੁਸੀਂ ਆਪਣਾ ਦੁੱਖ ਕਿਸੇ ਨੂੰ ਦੱਸੋਗੇ ਨਾ, ਜੇ ਕਿਸੇ ਨੂੰ, ਅਗਲੀ ਪੰਕਤੀ ਸਤਿਗੁਰੂ ਜੀ ਇਹੋ ਹੀ ਸਮਝਾਉਂਦੇ ਨੇ, ਕਹਿੰਦੇ ਖਿਨ ਮੈਂ ਕੋੜੇ ਹੋ ਗਏ ਜਿਤਨੇ ਮਾਇਆ ਭੋਗ। ਜਿਹੜੇ ਮਿੱਠਾ ਕਰਕੇ ਖਾਧੇ ਆ ਨਾ ਵੀ ਬੜਾ ਸਵਾਦ ਆ, ਸਾਰੇ ਰਿਸ਼ਤੇ ਸਾਕ ਸੰਬੰਧ ਬੜੇ ਮਿੱਠੇ ਲੱਗਦੇ ਨੇ, ਪਰ ਪਾਤਸ਼ਾਹ ਕਹਿੰਦੇ ਫਿਰ ਇੱਕ ਖਿਨ ਲੱਗਦਾ ਹੈ, ਖਤਮ ਕਰ ਦਿੰਦੇ ਨੇ ਸਾਰਾ ਕੁਝ। ਇੱਕ ਖਿਨ ਵਿੱਚ ਜੋ ਤੂੰ ਖਾਧਾ ਹੈ, ਜਿਨ੍ਹਾਂ ਨਾਲ ਆਪਣਾ ਬਣਾ ਕੇ ਬੈਠਾ ਪਿਆ ਹੈ, ਇਹਨਾਂ ਨੇ ਤੈਨੂੰ ਇੱਕ ਛਿਨ ਵਿੱਚ ਪਰਾਇਆ ਕਰ ਦੇਣਾ, ਇੱਕ ਛਿਨ ਵਿੱਚ ਤੈਨੂੰ ਪਰਾਇਆ ਕਰ ਦੇਣਾ। ਸੁਖ ਮੈਂ ਆਨ ਬਹੁਤ ਮਿਲ ਬੈਠਤ, ਰਹਿਤ ਚੌ ਦਿਸ ਘੇਰੈ, ਬਿਪਤ ਪਰੀ ਸਭ ਹੀ ਸੰਗ ਛਾਡਤ, ਕਉ ਨ ਆਵਤ ਨੇਰੇ। ਕੋਈ ਲਾਗੇ ਨਹੀਂ ਆਉਂਦਾ ਫਿਰ, ਫਿਰ ਕੋਈ ਨਹੀਂ ਲਾਗੇ, ਫਿਰ ਸਾਰੇ ਓਪਰੇ ਲੱਗਦੇ ਨੇ। ਇਹ 19 ਦਿਨ ਮਿੱਤਰ ਨੇ। ਕਹਿੰਦੇ ਮਨਮੁਖ ਕੇਰੀ ਦੋਸਤੀ, ਮਨਮੁਖ ਕੇਰੀ ਦੋਸਤੀ, ਮਾਇਆ ਦਾ ਸੰਬੰਧ, ਵੇਖਦਿਆਂ ਭੱਜ ਜਾਣ, ਕਦੇ ਨਾ ਪਾਇਨ ਬੰਧ, ਜਿੱਚਰ ਪਹਿਨਨ ਖਾਮਦੇ, ਤਿੱਚਰ ਰੱਖਣ ਗੰਢ, ਜਿਤ ਦਿਨ ਕਛ ਨਾ ਹੋਵਈ, ਤਿਤ ਦਿਨ ਬੋਲਨ ਗੰਧ। ਧਿਆਨ ਨਾਲ ਸੁਣਿਓ ਪਿਆਰਿਓ ਬਚਨ। ਧੰਨ ਗੁਰੂ ਅਰਜਨ ਦੇਵ ਜੀ ਕੀ ਸਮਝਾਉਂਦੇ ਨੇ? ਕਹਿੰਦੇ ਉਹ ਮਨਮੁਖਾ, ਉਹ ਮੂਰਖਾ, ਉਹ ਕਿਹਦੇ ਨਾਲ ਚਿੱਤ ਲਾ ਕੇ ਬੈਠਾ ਪਿਆ ਹੈ? ਇਹ 19 ਦੇਰ ਤੱਕ ਮਿੱਠੇ ਨੇ ਤੇਰੇ, ਜਿੰਨੀ ਦੇਰ ਤੱਕ ਤੂੰ ਇਹਨਾਂ ਨੂੰ ਦੇ ਰਿਹਾ ਹੈ, ਜਿੰਨੀ ਦੇਰ ਤੱਕ ਤੂੰ ਇਹਨਾਂ ਨੂੰ ਦੇ ਰਿਹਾ ਹੈ। ਵੇਖਦਿਆਂ ਭੱਜ ਜਾਣ, ਕਦੇ ਨਾ ਪਾਇਨ ਬੰਧ। ਜਦੋਂ ਤੇਰੇ ਤੇ ਕੋਈ ਬਿਪਤਾ ਪਈ, ਇਹਨਾਂ ਨੇ ਤੈਨੂੰ ਸਭ ਤੋਂ ਪਹਿਲਾਂ ਛੱਡ ਕੇ ਇਹਨਾਂ ਨੇ ਜਾਣਾ, ਇਹਨਾਂ ਨੇ ਤੈਨੂੰ ਛੱਡ ਕੇ ਜਾਣਾ। ਜਿੱਚਰ ਪਹਿਨਨ ਖਾਮਦੇ, ਜਿੰਨੀ ਦੇਰ ਤੂੰ ਦੇ ਰਿਹਾ ਹੈ, ਉਦ ਤੱਕ ਤੇਰੇ ਨਾਲ ਪਿਆਰ ਹੈ, ਤੇ ਜਿਸ ਦਿਨ ਕਛ ਨਾ ਹੋਵਈ, ਤੇ ਤਿਤ ਦਿਨ ਬੋਲਣ ਗੰਦ। ਕਿਤੇ ਆਪ ਤੁਸੀਂ ਦੇਖਿਓ ਘਰਾਂ ਦੇ ਵਿੱਚ, ਜਦੋਂ ਤੇ ਬੰਦਾ ਕਮਾ ਕੇ ਲਿਆਉਂਦਾ ਨਾ, ਉਦੋਂ ਤੇ ਜੀ ਆਇਆਂ ਨੂੰ ਸਾਰੇ ਕਹਿੰਦੇ, ਤੇ ਜਿੱਦਣ ਕਿਤੇ ਨਹੀਂ ਕੁਛ ਹੁੰਦਾ, ਫਿਰ ਉਹੀ ਸਾਕ ਸੰਬੰਧੀ ਰਿਸ਼ਤੇਦਾਰ ਉਹ ਗਾਲਾਂ ਕੱਢਦੇ ਨੇ।
ਕੋਈ ਆਪਣਾ ਕੋਈ ਭੈਣ ਭਰਾ ਹੋਵੇ, ਅਸੀਂ ਉਹਦੀ ਹਰ ਵਾਰੀ ਜੇ ਕੋਈ ਚੀਜ਼ ਮੰਗੀ ਹੋਵੇ, ਉਹਦੀ ਡਿਮਾਂਡ ਹੋਵੇ, ਅਸੀਂ ਪੂਰੀ ਕਰੀ ਜਾਈਏ, ਤੇ ਕਿਤੇ ਇੱਕ ਵਾਰ ਰਹਿ ਜਾਵੇ ਨਾ, ਉਹੋ ਹੀ ਫਿਰ ਰਿਸ਼ਤੇਦਾਰੀ ਵਿੱਚ ਨਿੰਦਣਾ ਸ਼ੁਰੂ ਕਰ ਦਿੰਦੇ ਨੇ। ਜਿਤਨ ਕਛ ਨਾ ਹੋਵਈ, ਤਿਤ ਤਿਨ ਬੋਲਨ ਗੰਦ, ਫਿਰ ਗੰਦ ਬੋਲਦੇ ਨੇ, ਫਿਰ ਭੰਡੀ ਕਰਦੇ ਨੇ। ਤੇ ਸਤਿਗੁਰੂ ਜੀ ਸਮਝਾਉਂਦੇ ਨੇ, ਕਹਿੰਦੇ ਵਿੱਚ ਨਾ ਕੋਈ ਕਰ ਸਕੈ, ਕਿੱਥੈ ਰੋਵੈ ਰੋਜ। ਕਹਿੰਦੇ ਵੀ ਤੇਰੇ ਕਰਮਾਂ ਦੇ ਅੱਗੇ ਕਿਸੇ ਨੇ ਵਿਚੋਲਾ ਪੈ ਕੇ ਤੈਨੂੰ ਬਚਾਉਣਾ ਨਹੀਂ। ਤੂੰ ਆਪਣਾ ਦੁੱਖ ਦੂਜੇ ਨੂੰ ਸੁਣਾਉਣਾ, ਪਰ ਪਿਆਰਿਆ, ਇਹ ਤੇਰਾ ਹੀ ਮਜ਼ਾਕ ਉਡਾਉਣਾ ਇਹਨਾਂ ਨੇ ਮੁੜ ਕੇ। ਜਿਸ ਮਨੁੱਖ ਪੈ ਕਰੂ ਬਨੰਤੀ, ਸੋ ਆਪਣੇ ਹੀ ਦੁੱਖ ਭਰਿਆ। ਪਿਆਰਿਓ, ਜਦੋਂ ਕਿਤੇ ਆਪਣੇ ਅੰਦਰ ਦਾ ਫੋਲਣਾ ਹੋਵੇ ਨਾ, ਤੇ ਫਿਰ ਗੁਰੂ ਕੋਲ ਫੋਲਿਆ ਕਰੋ, ਕਿਸੇ ਅੱਗੇ ਨਾ ਫੋਲਿਆ ਕਰੋ। ਉਹ ਤੁਹਾਨੂੰ ਫਿਰ ਬਲੈਕਮੇਲ ਕਰੇਗਾ ਕਿਤੇ ਨਾ ਕਿਤੇ। ਗੁਰੂ ਕਹਿੰਦੇ, ਜਿਸ ਮਨੁੱਖ ਪੈ ਕਰੂ ਬਨੰਤੀ, ਸੋ ਆਪਣੇ ਹੀ ਦੁੱਖ ਭਰਿਆ। ਪਾਰ ਬ੍ਰਹਮ ਜਿਨ ਹਿਰਦੇ ਆਰਾਧਿਆ, ਤਿਨ ਭਵ ਸਾਗਰ ਤਰਿਆ। ਕਹਿੰਦੇ ਜਿਹਨੂੰ ਤੂੰ ਦੱਸੀ, ਉਹਦਾ ਪਹਿਲੇ ਆਪਣੇ ਦੁੱਖ ਨਾਲ ਭਰਿਆ ਪਿਆ। ਦੁੱਖ ਕੀਆਂ ਪੰਡਾਂ ਖੋਲੀਆਂ, ਸੁੱਖ ਨਾ ਨਿਕਲਿਓ ਕੋਏ। ਦੁੱਖ ਵਿੱਚ ਜੀਉ ਜਲਾਇਆ, ਦੁਖੀ ਚਲਿਆ ਰੋਏ। ਨਾਨਕ ਸਿਫਤੀ ਰਤਿਆਂ, ਮਨ ਤਨ ਹਰਿਆ ਹੋਏ। ਇਹ ਗੁਰੂ ਦੀ ਸਿਫਤ ਵਿੱਚ ਰਤਿਆ ਜਾਣਾ ਸੀ। ਤੇ ਪਿਆਰਿਓ, ਜੇ ਵਿਚੋਲਾ ਹੀ ਪਾਉਣਾ ਤੇ ਫਿਰ ਕਿਹਨੂੰ ਪਾਓ? ਗੁਰੂ ਗ੍ਰੰਥ ਸਾਹਿਬ ਮਹਾਰਾਜ। ਜਦੋਂ ਗੁਰੂ ਨੂੰ ਕੋਈ ਵਿਚੋਲਾ ਪਾਵੋਗੇ, ਨਾ ਤੇ ਕੋਈ ਇੱਥੇ ਲੇਖਾ ਪੁੱਛੇਗਾ ਤੇ ਨਾ ਕੋਈ ਅੱਗੇ ਲੇਖਾ ਪੁੱਛੇਗਾ। ਧਰਮ ਰਾਏ ਦਰ ਕਾਗਦ ਫਾਰੇ, ਜਨ ਨਾਨਕ ਲੇਖਾ ਸਮਝਾ। ਫਿਰ ਗੁਰੂ ਕਾਗਜ਼ ਪਾੜ ਦਿੰਦਾ ਹੈ, ਆਪ ਵਿਚੋਲਾ ਪੈ ਜਾਂਦਾ। ਕੈਂਡੀ ਬੰਦਸ ਮੈਂ ਕੋਇ ਨਾ ਡਿਠਾ, ਤੂੰ ਨਾਨਕ ਮਨ ਭਾਣਾ, ਘੋਲ ਕਮਾਈ ਤਿਸ ਮਿੱਤਰ ਵਿਚੋਲੇ, ਜਿਹ ਮਿਲ ਕੰਤ ਪਛਾਣਾ। ਫਿਰ ਸਮਝ ਆ ਗਈ, ਫਿਰ ਸਮਝ ਆ ਗਈ। ਤੇ ਪਿਆਰਿਓ, ਸਤਿਗੁਰੂ ਜੀ ਅੱਗੇ ਸਮਝਾਉਂਦੇ ਨੇ, ਕੀਤਾ ਕੁਛ ਨ ਹੋਵਈ, ਲਿਖਿਆ ਧੁਰ ਸੰਜੋਗ, ਜੋ ਤੂੰ ਕੀਤਾ ਹੈ ਭਾਈ ਉਹ ਭੁਗਤਣਾ ਪੈਣਾ ਹੈ। ਜੋ ਕੀਤਾ ਹੈ, ਲਿਖਿਆ ਧੁਰ ਸੰਜੋਗ, ਲੇਖ ਨਾ ਮਿਟੈ ਹੇ ਸਖੀ, ਜੋ ਲਿਖਿਆ ਕਰਤਾਰ। ਜੋ ਲਿਖ ਦਿੱਤਾ ਹੈ, ਜੋ ਤੂੰ ਆਪਣੇ ਕਰਮਾਂ ਕਰਕੇ ਲਿਖ ਲਿਆ, ਭਲਿਆ ਪੁਰਖਾ, ਉਹ ਭੁਗਤਣਾ ਪੈਣਾ, ਪੈਣਾ। ਮੈਂ ਇੱਕ ਆਪ ਜੀ ਦੇ ਨਾਲ ਇੱਕ ਸਾਖੀ ਦੀ ਸਾਂਝ ਪਾਵਾਂ ਛੋਟੀ ਜਿਹੀ। ਧੰਨ ਗੁਰੂ ਅਰਜਨ ਦੇਵ ਪਾਤਸ਼ਾਹ ਦੇ ਕੋਲ ਇੱਕ ਰਾਜਾ ਆਇਆ। ਧੰਨ ਗੁਰੂ ਅਰਜਨ ਦੇਵ ਪਾਤਸ਼ਾਹ ਮੰਜੀ ਸਾਹਿਬ ਵਿਖੇ ਕਥਾ ਕਰ ਰਹੇ ਨੇ, ਸ਼ਬਦ ਆਇਆ, ਲੇਖ ਨ ਮਿਟੈ ਹੇ ਸਖੀ, ਜੋ ਲਿਖਿਆ ਕਰਤਾਰ। ਰਾਜੇ ਨੇ ਜਦੋਂ ਸ਼ਬਦ ਸੁਣਿਆ ਵੀ ਜੇ ਲੇਖ ਹੀ ਨਹੀਂ ਮਿਟਣੇ ਤੇ ਫਿਰ ਸੰਗਤ 'ਚ ਬਹਿਣ ਦਾ ਕੀ ਲਾਭ? ਜੇ ਲੇਖ ਹੀ ਨਹੀਂ ਮਿਟਣੇ ਤੇ ਸੰਗਤ 'ਚ ਬਹਿਣ ਦਾ ਕੀ ਲਾਭ ਹੈ? ਵਿਆਕੁਲ ਹੋ ਗਿਆ, ਇੱਧਰ ਉੱਧਰ ਦੇਖਣਾ ਸ਼ੁਰੂ ਕਰ ਦਿੱਤਾ। ਜਦੋਂ ਸੰਗਤ ਵਿੱਚ ਕਿਸੇ ਦਾ ਮਨ ਨਾ ਲੱਗਦਾ ਹੋਵੇ, ਫਿਰ ਇੱਧਰ ਉੱਧਰ ਦੇਖਣਾ ਸ਼ੁਰੂ ਕਰ ਦਿੰਦੇ ਨੇ, ਫਿਰ ਹੋਰ ਗੱਲਾਂ ਵੱਲ ਧਿਆਨ ਆ ਜਾਂਦਾ ਹੈ। ਇੰਨੇ ਰਾਜੇ ਦਾ ਧਿਆਨ ਹੁਣ ਇੱਧਰ ਉੱਧਰ ਫਿਰੇ। ਧੰਨ ਗੁਰੂ ਅਰਜਨ ਦੇਵ ਪਾਤਸ਼ਾਹ ਨੇ ਪੁੱਛਿਆ, ਪੁਰਖਾ ਕੀ ਗੱਲ ਹੈ? ਕਹਿੰਦਾ, ਮਹਾਰਾਜ ਤੁਹਾਡੀ ਬਾਣੀ ਕਹਿੰਦੀ ਹੈ ਵੀ ਲੇਖ ਜੋ ਤੂੰ ਕੀਤਾ ਉਹ ਭੁਗਤਣਾ ਪੈਣਾ, ਤੇ ਫਿਰ ਪਾਤਸ਼ਾਹ ਸੰਗਤ ਕਰਨ ਦਾ ਲਾਭ ਕੀ? ਪਿਆਰਿਓ, ਗੁਰੂ ਕਹਿੰਦਾ, ਤਬ ਗੁਣ ਕਹਾ ਜਗਤ ਗੁਰਾ, ਜੋ ਕਰਮ ਨ ਨਾਸੈ, ਸਿੰਘ ਸ਼ਰਨ ਕਤ ਜਾਈਐ, ਜੋ ਜੁਮਕ ਗਰਾਸੈ। ਏਕ ਬੂੰਦ ਜਲ ਕਾਰਨੇ, ਚਾਤ੍ਰਿਕ ਦੁਖ ਪਾਵੈ, ਪ੍ਰਾਨ ਗਏ ਸਾਗਰ ਮਿਲੈ, ਫੁਨ ਕਾਮ ਨ ਆਵੈ। ਕਹਿੰਦੇ ਉਹ ਗੁਰੂ ਦੀ ਸ਼ਰਨ ਚ ਜਾਣ ਦਾ ਕੀ ਲਾਭ ਜੇ ਸਾਡੇ ਕਰਮਾਂ ਦਾ ਨਾਸ਼ ਹੀ ਨਹੀਂ ਹੋਣਾ? ਮਹਾਰਾਜ, ਜੇ ਸਾਡੇ ਕਰਮ ਕੀਤੇ ਹੋਏ ਕਰਮ ਹੀ ਨਾਸ਼ ਨਹੀਂ ਹੋਣੇ ਤੇ ਫਿਰ ਕੀ ਲਾਭ ਹੈ? ਜੇ ਸ਼ੇਰ ਦੀ ਸ਼ਰਨ ਚ ਪਿਆ ਗਿੱਦੜ ਬਘਿਆੜ ਖਾ ਜਾਣ ਤੇ ਫਿਰ ਸ਼ੇਰ ਦੀ ਸ਼ਰਨ ਚ ਪਏ ਦਾ ਕੀ ਲਾਭ? ਤੇ ਸਤਿਗੁਰੂ ਜੀ ਸਮਝਾਉਂਦੇ ਨੇ ਫਿਰ ਉਦਾਹਰਨ, ਏਕ ਬੂੰਦ ਜਲ ਕਾਰਨੇ ਚਾਤ੍ਰਿਕ ਦੁੱਖ ਪਾਵੈ। ਕਹਿੰਦੇ ਪਪੀਹਾ ਇੱਕ ਬੂੰਦ ਕਰਕੇ ਦੁੱਖ ਪਾਉਂਦਾ ਹੈ, ਜਦੋਂ ਮਰ ਗਿਆ ਤਾਂ ਸਾਗਰ ਮਿਲ ਗਏ, ਤੇ ਸਾਗਰ ਦਾ ਕੀ ਕੰਮ? ਧੰਨ ਗੁਰੂ ਅਰਜਨ ਦੇਵ ਪਾਤਸ਼ਾਹ ਕਹਿੰਦੇ, ਸਿੱਖਾ, ਵਾਕਈ ਲੇਖ ਨਹੀਂ ਮਿਟਦੇ, ਪਰ ਤੂੰ ਇੰਜ ਕਰ, ਅੱਜ ਦੀ ਰਾਤ ਰਹਿ ਜਾ, ਸਵੇਰੇ ਚਲਾ ਜਾਈਂ। ਕਹਿੰਦੇ ਉਹਨੇ ਇੱਕ ਰਾਤ ਰਾਜੇ ਨੇ ਸੰਗਤ ਕੀਤੀ। ਜਦੋਂ ਰਾਤ ਦਾ ਸਮਾਂ ਹੋਇਆ ਤਾਂ ਸੌਂ ਗਿਆ। ਜਦੋਂ ਸੁੱਤਾ, ਜਦੋਂ ਸੁਪਨਾ ਆਇਆ, ਉਹਦਾ ਜਨਮ ਇੱਕ ਚੰਡਾਲਾਂ ਦੇ ਘਰ ਜਨਮ ਹੋਇਆ ਹੁੰਦਾ, ਪਰਿਵਾਰ ਵਿਆਹ ਹੋ ਜਾਂਦਾ, ਪਰਿਵਾਰ ਵੱਡਾ ਹੋ ਜਾਂਦਾ, ਇੱਕ ਇੱਕ ਆਨੇ ਤੋਂ ਤਰਸਦੇ ਨੇ, ਇੱਕ ਇੱਕ ਦਾਣੇ ਤੋਂ ਤਰਸਦੇ ਨੇ। ਕੋਈ ਉਹਨੂੰ ਗੱਲਾਂ ਕਰਦਾ ਹੈ, ਕੋਈ ਉਹਨੂੰ ਕੁਝ ਬੋਲਦਾ ਹੈ, ਕੋਈ ਕੁਝ ਬੋਲਦਾ ਹੈ, ਰੋਂਦਾ ਕੁਰਲਾਉਂਦਾ ਹੈ ਸੁਪਨੇ ਦੇ ਵਿੱਚ। ਜਦੋਂ ਅੱਖ ਖੋਲ੍ਹਦੀ ਹੈ, ਬੜਾ ਵਿਆਕੁਲ ਹੋ ਜਾਂਦਾ ਹੈ। ਅੰਮ੍ਰਿਤ ਵੇਲਾ ਹੋਇਆ, ਧੰਨ ਗੁਰੂ ਅਰਜਨ ਦੇਵ ਪਾਤਸ਼ਾਹ ਦੇ ਕੋਲ ਗਿਆ ਕਿ ਸਤਿਗੁਰ, ਅੱਜ ਸੁਪਨਾ ਬੜਾ ਭਿਆਨਕ ਆਇਆ। ਤੇ ਪਾਤਸ਼ਾਹ ਕਹਿੰਦੇ, ਕੀ ਗੱਲ ਹੈ, ਬੜਾ ਵਿਆਕੁਲ ਹੋਇਆ? ਕਹਿੰਦਾ, ਮਹਾਰਾਜ, ਅੱਜ ਸੁਪਨਾ ਬੜਾ ਮਾੜਾ ਆਇਆ ਹੈ, ਮੇਰਾ ਜਨਮ ਚੰਡਾਲਾਂ ਦੇ ਘਰ ਹੋਇਆ ਹੈ, ਮੈਂ ਇੱਕ ਇੱਕ ਦਾਣੇ ਤੋਂ ਤਰਸਦਾ ਪਿਆ, ਪਰ ਤੁਹਾਡੀ ਕਿਰਪਾ ਦੇ ਨਾਲ ਮੈਂ ਤੇ ਰਾਜਾ ਆਇਆ। ਬਾਣੀ ਦੇ ਵੀ ਹੁੰਦਾ ਨਾ, ਨਰਪਤ ਏਕ ਸਿੰਘਾਸਨ ਸੋਇਆ, ਸੁਪਨੇ ਭਇਆ ਭਿਖਾਰੀ।
ਤੇ ਪਿਆਰਿਓ, ਜਦੋਂ ਇਹ ਗੱਲ ਕਹੀ ਤੇ ਧੰਨ ਗੁਰੂ ਅਰਜਨ ਦੇਵ ਪਾਤਸ਼ਾਹ ਨੇ ਕਿਹਾ ਕਿ ਸਿੱਖਾ, ਤੂੰ ਕਹਿੰਦਾ ਸੀ ਕਿ ਸੰਗਤ ਚ ਬਹਿਣ ਦਾ ਕੀ ਲਾਭ ਜੇ ਕਰਮ ਹੀ ਨਹੀਂ ਮਿਟਣੇ। ਸਿੱਖਾ, ਤੇਰੇ ਪਿਛਲੇ ਕੀਤੇ ਹੋਏ ਕਰਮਾਂ ਦੇ ਕਰਕੇ ਤੈਨੂੰ ਇਹ ਜਨਮ ਮਿਲਣਾ ਸੀ ਚੰਡਾਲਾਂ ਦੇ ਘਰ, ਇਹ ਤੇਰੇ ਨਾਲ ਹੋਣਾ ਸੀ। ਤੂੰ ਇੱਕ ਦਿਨ ਸੰਗਤ ਕੀਤੀ ਹੈ ਤੇ ਤੇਰਾ ਜਨਮ ਸੁਪਨੇ ਵਿੱਚ ਕੱਟ ਦਿੱਤਾ ਹੈ। ਆਖੋ ਸਤਨਾਮ ਸ਼੍ਰੀ, ਗੱਜ ਕੇ ਬੋਲੋ ਸਤਨਾਮ ਸ਼੍ਰੀ। ਤੇਰਾ ਜਨਮ ਸੁਪਨੇ 'ਚ ਕੱਟ ਦਿੱਤਾ। ਇਹ ਹੈ ਗੁਰੂ ਦੀ ਵਡਿਆਈ। ਤੇ ਸਤਿਗੁਰੂ ਜੀ ਕਹਿੰਦੇ ਨੇ, ਵਡਭਾਗੀ ਮੇਰਾ ਪ੍ਰਭ ਮਿਲੈ ਉਤਰੈ ਸਭ ਵਿਯੋਗ। ਕਹਿੰਦੇ ਵੱਡਿਆਂ ਭਾਗਾਂ ਦੇ ਨਾਲ ਮਿਲਦਾ ਹੈ। ਵਡਭਾਗੀ ਹਰ ਸੰਗਤ ਪਾਵਹਿ, ਭਾਗਹੀਨ ਬ੍ਰਹਮ ਚੋਟਾਂ ਖਾਵਹਿ। ਬਿਨ ਭਾਗਾਂ ਸਤ ਸੰਗ ਨਾ ਲੱਭੈ, ਬਿਨ ਸੰਗਤ ਮੈਲ ਭਰੀਜੈ ਜੀਉ। ਵੱਡਿਆਂ ਭਾਗਾਂ ਦੇ ਨਾਲ ਗੁਰੂ ਦੀ ਸੰਗਤ ਨਸੀਬ ਹੁੰਦੀ ਹੈ। ਪਿਆਰਿਓ, ਆਪਣੇ ਆਪ ਨੂੰ ਵੱਡਭਾਗਾ ਸਮਝਿਆ ਕਰੋ ਜਦੋਂ ਗੁਰੂ ਦੀ ਸ਼ਰਨ ਵਿੱਚ ਆਉਂਦੇ ਹੋ। ਪਿਆਰਿਓ, ਕਈ ਤਾਂ ਏਦਾਂ ਤੇ ਸਤਿਗੁਰੂ ਜੀ ਸਮਝਾਉਂਦੇ ਨੇ, ਉਤਰੇ ਸਭ ਵਿਯੋਗ, ਕਹਿੰਦੇ ਸਾਰੀਆਂ ਭੁੱਖਾਂ ਇੱਛਾਵਾਂ ਖਤਮ ਹੋ ਜਾਂਦੀਆਂ ਨੇ ਜਦੋਂ ਗੁਰੂ ਦੀ ਸ਼ਰਨ ਵਿੱਚ ਪੈ ਜਾਂਦਾ ਹੈ। ਨਾਨਕ ਕੋ ਪ੍ਰਭ ਰਾਖ ਲੇ, ਮੇਰੇ ਸਾਹਿਬ ਬੰਦੀ ਮੋਚ। ਹੇ ਧੰਨ ਗੁਰੂ ਅਰਜਨ ਦੇਵ ਪਾਤਸ਼ਾਹ, ਪੰਜਵੇਂ ਗੁਰੂ ਨਾਨਕ ਬੇਨਤੀ ਕਰਦੇ ਨੇ ਅਕਾਲ ਪੁਰਖ ਅੱਗੇ ਵੀ ਮੈਨੂੰ ਆਪਣੇ ਚਰਨਾਂ ਦੇ ਵਿੱਚ ਰੱਖ ਲੈਣਾ ਕਰ, ਤੇਰੇ ਚਰਨਾਂ ਦੇ ਨਾਲ ਜੋੜ ਕੇ, ਤੇਰੇ ਚਰਨਾਂ ਦੇ ਨਾਲ ਜੋੜ ਕੇ ਮੇਰਾ ਜੀਵਨ ਸਫਲ ਬਣ ਜਾਏ। ਕਬੀਰ ਸਾਹਿਬ ਜੀ ਨੇ ਕਿਹਾ ਨਾ, ਬਹੁਤ ਪ੍ਰੇਮ ਹੈ, ਬੜੀ ਮੌਜ ਹੈ, ਬੜੀ ਮੌਜ ਹੈ ਗੁਰੂ ਦੇ ਚਰਨਾਂ 'ਚ। ਤੇ ਜਦੋਂ ਗੁਰੂ ਦੀ ਸ਼ਰਨ ਮਿਲ ਜਾਂਦੀ ਹੈ ਤੇ ਫਿਰ ਸਾਹਿਬ ਬੰਦੀ ਮੋਚ, ਫਿਰ ਜਿਹੜੀ ਮਾਇਆ ਦੇ ਕੈਦ, ਜਿਹੜੀ ਮਾਇਆ ਸਭ ਨੂੰ ਮੋਹ ਲੈਂਦੀ ਹੈ, ਸਭ ਤੋਂ ਵੱਡੇ ਠੱਗ ਲੱਗੇ ਨੇ, ਹਰ ਬੰਦਾ ਠੱਗਿਆ ਜਾਂਦਾ। ਉਹ ਡੇਲੀ ਠੱਗ ਹੋ ਰਿਹਾ, ਹਰ ਵੇਲੇ ਠੱਗ ਹੋ ਰਿਹਾ। ਉਹ ਪੁੱਛੋ ਕਿਵੇਂ? ਗੁਰੂ ਸਾਹਿਬ ਦਾ ਬਚਨ ਆਉਂਦਾ ਹੈ, ਰਾਜ ਮਾਲ ਰੂਪ ਜਾਤ ਜੋਬਨ ਪੰਜੇ ਠੱਗ। ਹਰ ਬੰਦੇ ਨੂੰ ਮਾਣ ਹੈ ਵੀ ਮੇਰੇ ਕੋਲ ਰਾਜ ਹੈਗਾ, ਅਸੀਂ ਸੌਖੇ ਹਾਂ, ਸਾਡੀ ਚੱਲਦੀ ਹੈ। ਰਾਜ ਮਾਲ, ਮੇਰੇ ਕੋਲ ਪੈਸੇ ਚਾਰ ਹੈਗੇ ਆ। ਰਾਜ ਮਾਲ ਰੂਪ, ਮੈਂ ਸੋਹਣਾ ਬਹੁਤ ਹੈ। ਰੂਪ ਜਾਤ, ਅਸੀਂ ਬੜੀ ਉੱਚੀ ਜਾਤ ਦੇ ਹਾਂ। ਜੋਬਨ, ਮੇਰੀ ਜਵਾਨੀ ਬੜੀ ਹੈ। ਰਾਜ ਮਾਲ ਰੂਪ ਜਾਤ ਜੋਬਨ ਪੰਜੇ ਠੱਗ, ਇੰਨੀ ਠੱਗੀ ਜਗ ਠੱਗਿਆ, ਕਿਨੇ ਨਾ ਰੱਖੀ ਲੱਜ। ਹਰ ਬੰਦਾ ਠੱਗਿਆ ਜਾ ਰਿਹਾ ਮਿੰਟ ਮਿੰਟ ਤੇ। ਹਰ ਬੰਦੇ ਨੂੰ ਹੰਕਾਰ ਹੈ, ਮੈਂ ਏਡਾ, ਮੇਰੇ ਕੋਲ ਇੰਨਾ ਕੁਝ ਹੈ ਜੀ, ਮੈਂ ਰਾਜਾ, ਮੇਰੀ ਇੱਥੇ ਚੱਲਦੀ ਹੈ ਜੀ, ਮੇਰੀ ਇੱਥੇ ਚੱਲਦੀ ਹੈ, ਮੇਰੇ ਕੋਲ ਇੰਨਾ ਪੈਸਾ, ਮੇਰੀ ਉੱਚੀ ਜਾਤ, ਮੈਂ ਸੋਹਣਾ ਬੜਾ ਹੈ, ਮੇਰੀ ਜਾਤ ਉੱਚੀ ਹੈ। ਤੇ ਪਿਆਰਿਓ, ਸਤਿਗੁਰ ਦਾ ਬਚਨ ਹੁੰਦਾ ਹੈ, ਮਹਾਰਾਜ ਕਹਿੰਦੇ, ਅਤਿ ਸੁੰਦਰ ਕੁਲੀਨ ਚਤਰ ਮੁਖ ਗਿਆਨੀ ਧਨਵੰਤ, ਮਿਰਤਕ ਕਹੀਐ ਨਾਨਕਾ ਜੇ ਪ੍ਰੀਤ ਨਹੀਂ ਭਗਵੰਤ। ਕਹਿੰਦੇ ਇਹ ਪੰਜ ਗੁਣ ਹੋਣ ਦੇ ਬਾਵਜੂਦ ਜੇ ਤੇਰੀ ਰੱਬ ਨਾਲ ਪਿਆਰ ਨਹੀਂ ਨਾ, ਪ੍ਰੀਤ ਨਹੀਂ ਹੈ, ਤੇ ਫਿਰ ਇਵੇਂ ਹੈ ਜਿਵੇਂ ਗਲੀ 'ਚ ਕੱਖ ਰੁਲਦੇ ਪਏ ਨੇ, ਫਿਰ ਕੱਖਾਂ ਦਾ ਹਾਲ ਹੈ। ਤੇ ਸਤਿਗੁਰੂ ਜੀ ਅੱਗੇ ਸਮਝਾਉਂਦੇ ਨੇ, ਕਹਿੰਦੇ ਉਹ ਮਾਇਆ ਨੂੰ ਉਹ ਸਤਿਗੁਰੂ ਨੇ ਕੈਦ ਕੀਤਾ, ਸਾਨੂੰ ਛਡਾ ਲਿਆ, ਜਿਸ ਮਾਇਆ ਨੂੰ ਸਾਰਾ ਆਪਣੇ ਜੰਜਾਲ ਵਿੱਚ ਫਸਾਇਆ ਹੋਇਆ। ਤੇ ਸਤਿਗੁਰ ਹੋਵੇ ਸਾਧ ਸੰਗ ਬਿਨਸੈ ਸਭੈ ਸੋਚ। ਕਹਿੰਦੇ ਜਿਨ੍ਹਾਂ ਨੇ ਕੱਤਕ ਦੇ ਮਹੀਨੇ ਦੇ ਵਿੱਚ ਗੁਰੂ ਦੇ ਉਪਦੇਸ਼ ਨੂੰ ਕਮਾਇਆ, ਗੁਰੂ ਦੇ ਉਪਦੇਸ਼ ਨੂੰ, ਜਿਹਨੂੰ ਪਹਿਲੀ ਪੰਕਤੀ ਪੜ੍ਹੀ ਨਾ, ਸੇਵਕ ਸਿੱਖ ਪੂਜਨ ਸਭ ਆਵੈ ਸਭ ਗਾਵਹਿ, ਹਰ ਹਰ ਉੱਤਮ ਬਾਣੀ ਗਾਵਿਆ ਸੁਣਿਆ ਤਿਨ ਕਾ ਥਾਇ ਪਵੈ, ਜਿਨ ਸਤਿਗੁਰ ਕੀ ਆਗਿਆ ਸਤ ਸਤ ਕਰ ਮਾਨੀ। ਜਿਨ ਗੁਰੂ ਦੀ ਆਗਿਆ ਨੂੰ ਸਤ ਕਰਕੇ ਮੰਨ ਲਿਆ। ਤੇ ਸਤਿਗੁਰੂ ਜੀ ਸਮਝਾਉਂਦੇ ਨੇ, ਕਹਿੰਦੇ ਉਹਨਾਂ ਦਾ ਕੱਤਕ ਦੇ ਮਹੀਨੇ ਵਿੱਚ ਉਧਾਰ ਹੋ ਜਾਂਦਾ ਹੈ। ਉਹਨਾਂ ਦੀਆਂ ਟੈਨਸ਼ਨਾਂ, ਉਹਨਾਂ ਦੇ ਸ਼ਿਕਵੇ, ਉਹਨਾਂ ਦੀਆਂ ਸੋਚਾਂ ਗਾਂਹ ਦਾ ਵੀ ਸਾਡਾ ਗਾਂਹ ਕੀ ਬਣੇਗਾ, ਉਹ ਗੁਰੂ ਸਾਰੀਆਂ ਸੋਚਾਂ ਨੂੰ ਖਤਮ ਕਰਕੇ ਕਹਿੰਦਾ ਹੈ, ਜੇ ਤੂੰ ਮੇਰਾ ਹੋ ਗਿਆ ਤੇ ਪੁੱਤਰਾ ਫਿਰ ਮੈਂ ਤੇਰਾ, ਤੂੰ ਜੋ ਮੰਗੇਗਾ ਮੈਂ ਤੈਨੂੰ ਦਿਆਂਗਾ, ਤੂੰ ਜੋ ਮੰਗੇਗਾ ਮੈਂ ਤੈਨੂੰ ਦਿਆਂਗਾ। ਪਰ ਖੜੇ ਅਸੀਂ ਹੈ, ਅਸੀਂ ਕਿੱਥੇ, ਅਸੀਂ ਕਿਵੇਂ ਲੈਣਾ, ਅਸੀਂ ਕਿਵੇਂ ਲੈਣਾ? ਜਿਹਦੇ ਗੁਰੂ ਵੇਖੋ, ਇੱਕ ਬੱਚਾ ਜੇ ਤੇ ਮਾਂ ਪਿਓ ਦਾ ਆਗਿਆਕਾਰੀ ਹੋਵੇ ਤੇ ਪਿਆਰਿਓ ਫਿਰ ਸਾਰਾ ਕੁਝ ਲੈ ਲੈਂਦਾ। ਬਾਪ ਕਹਿੰਦਾ ਇਹ ਵੀ ਲੈ ਜਾ, ਇਹ ਵੀ ਲੈ ਮੇਰਾ ਪੁੱਤ, ਇਹ ਵੀ ਲੈ। ਤੇ ਜਦੋਂ ਬੱਚਾ ਆਗਿਆਕਾਰੀ ਨਾ ਹੋਵੇ ਤੇ ਫਿਰ ਬਾਪ ਕਹਿੰਦਾ ਹੁਣ ਤੂੰ ਇੰਨੇ ਜੋਗਾ ਨਹੀਂ ਹੈਗਾ, ਇਹ ਨਹੀਂ ਮਿਲਣਾ ਤੈਨੂੰ। ਪਰ ਪਿਆਰਿਓ, ਕਮੀ ਸਾਡੇ ਵਿੱਚ ਹੈ। ਜਿਸ ਦਿਨ ਅਸੀਂ ਗੁਰੂ ਨੂੰ ਸਮਰਪਿਤ ਹੋ ਜਾਵਾਂਗੇ ਨਾ, ਤਨ ਮਨ ਕਰਕੇ, ਮੇਰਾ ਆਪਣਾ ਜ਼ਿੰਦਗੀ ਦਾ ਬੜਾ ਐਕਸਪੀਰੀਅੰਸ ਹੈ ਪਿਆਰਿਓ, ਜਿਹੜਾ ਮਹਾਰਾਜ ਨੇ ਕਿਹਾ ਨਾ ਵੀ ਗੁਰੂ ਇਵੇਂ ਕੱਢ ਲੈਂਦਾ ਹੈ ਜਿਵੇਂ ਇੱਕ ਨਾਲੀ ਦੇ ਕੀੜੇ ਨੂੰ ਰਾਜ ਤੇ ਬਿਠਾ ਦਿੰਦਾ। ਗੁਰੂ ਤਾਕਤ ਹੈ, ਗੁਰੂ 'ਚ ਪਾਵਰ ਹੈ। ਪਰ ਪਿਆਰਿਓ, ਜੇ ਗੁਰੂ ਤੇ ਭਰੋਸਾ ਹੋਵੇ, ਭਰੋਸਾ ਕਰਨਾ ਪੈਣਾ। ਜੇ ਨਹੀਂ ਕਰੋਗੇ, ਉਹਨੇ ਧੌਣ ਤੇ ਗੋਡਾ ਰਖਾ ਕੇ ਕਰਾ ਲੈਣਾ। ਜਦੋਂ ਕੋਈ ਭਾਣਾ ਵਰਤ ਜਾਂਦਾ ਤੇ ਕੀ ਕਰ ਲੈਣੇ ਅਸੀਂ? ਜਿਸ ਠਾਕੁਰ ਸਿਉ ਨਾਹੀ ਚਾਰਾ, ਜਿਸ ਠਾਕੁਰ ਸਿਉ ਨਾਹੀ ਚਾਰਾ, ਤਾ ਕੋ ਕੀਜੈ ਸਦ ਨਮਸਕਾਰ। ਜਦੋਂ ਜ਼ੋਰ ਹੀ ਨਹੀਂ ਚੱਲਣਾ ਉਹਦੇ ਅੱਗੇ। ਤੇ ਪਿਆਰਿਓ, ਇਸ ਕਰਕੇ ਉਹਦੇ ਹੁਕਮ ਦੇ ਵਿੱਚ ਆਈਏ। ਧੰਨ ਗੁਰੂ ਨਾਨਕ ਪਾਤਸ਼ਾਹ ਦਾ ਗੁਰਪੁਰਬ ਆ ਰਿਹਾ। ਪਿਆਰਿਓ, ਕੋਸ਼ਿਸ਼ ਕਰੀਏ ਘੱਟੋ ਘੱਟ ਅਸੀਂ ਗੁਰੂ ਨਾਨਕ ਦੀ ਸਿੱਖਿਆ ਤੇ ਚੱਲ ਜਾਈਏ। ਜਿਨ੍ਹਾਂ ਚੀਜ਼ਾਂ ਤੋਂ ਗੁਰੂ ਨਾਨਕ ਪਾਤਸ਼ਾਹ ਨੇ ਵਰਜਿਆ ਨਾ, ਪਖੰਡ ਤੋਂ, ਭਰਮ ਤੋਂ, ਉਹਨਾਂ ਨੂੰ ਛੱਡ ਦਈਏ, ਸਮਰਪਿਤ ਹੋ ਕੇ ਗੁਰੂ ਵੱਲ ਹੋ ਜਾਈਏ। ਇੱਕ ਵਾਰ ਆਪਣੀ ਜ਼ਿੰਦਗੀ ਦੇ ਵਿੱਚ ਸਹਿਜ ਪਾਠ ਕਰ ਲਈਏ ਇੱਕ ਵਾਰ, ਤੇ ਜੋ ਗੁਰੂ ਕਹਿ ਰਹੇ ਉਹਦੇ ਮੁਤਾਬਿਕ ਚੱਲ ਜਾਈਏ, ਤੇ ਪਿਆਰਿਓ, ਫਿਰ ਸਾਡਾ ਜੀਵਨ ਸਵਰ ਜਾਏਗਾ। ਦੂਸਰੀ ਬੇਨਤੀ ਮੈਂ ਕਰਕੇ ਸਮਾਪਤੀ ਕਰਨ ਲੱਗਾ। ਮੇਰੇ ਤੋਂ ਬਾਅਦ ਅਤੀ ਸਤਿਕਾਰਯੋਗ ਸਤਨਾਮ ਸਿੰਘ ਭੌਰ ਜੀ ਸਾਡੇ ਬਜ਼ੁਰਗ ਬੈਠੇ ਨੇ, ਉਹਨਾਂ ਨੇ ਆਪ ਜੀ ਦੇ ਦਰਸ਼ਨ ਕਰਨੇ ਨੇ। ਪਿਆਰਿਓ, ਆਪਣੇ ਬੱਚਿਆਂ ਨੂੰ ਗੁਰਮਤਿ ਨਾਲ ਜ਼ਰੂਰ ਜੋੜੋ, ਗੁਰਮਤਿ ਨਾਲ ਜ਼ਰੂਰ ਜੋੜੋ। ਜੇ ਤੁਹਾਡੇ ਬੱਚੇ ਬਾਣੀ ਪੜ੍ਹਨਗੇ, ਸੇਵਾ ਕਰਨਗੇ, ਤੇ ਨਸ਼ੇ ਤੋਂ ਬਚੇ ਰਹਿਣਗੇ, ਵਿਕਾਰਾਂ ਤੋਂ ਬਚੇ ਰਹਿਣਗੇ। ਤੇ ਜੇ ਕਿਤੇ ਗੁਰੂ ਤੋਂ ਬੇਮੁਖ ਹੋ ਗਏ, ਤੇ ਪਿਆਰਿਓ, ਫਿਰ ਤੁਸੀਂ ਦੇਖ ਹੀ ਲਿਆ ਨਾ ਕਿ ਜਿਹੜੀ ਕਿੱਦਾਂ ਜਾਂ ਇਸ ਵੇਲੇ ਜਿਹੜੀ ਵਿਕਾਰਾਂ ਦੀ, ਨਸ਼ਿਆਂ ਦੀ, ਫੈਸ਼ਨ ਦੀ ਅੱਗ ਜਿਹੜੀ ਵਰ੍ਹਦੀ ਪਈ ਹੈ ਨਾ, ਬੜੇ ਬੜੇ ਘਰ ਤਬਾਹ ਹੋ ਗਏ ਨੇ ਇਹਦੇ ਵਿੱਚ। ਤੇ ਜਦੋਂ ਅਸੀਂ ਗੁਰੂ ਦੇ ਸਿਧਾਂਤ ਤੇ ਚੱਲਾਂਗੇ, ਬਾਣੀ ਪੜ੍ਹਾਂਗੇ, ਤੇ ਸਾਡਾ ਲੋਕ ਵੀ ਸਵਰ ਜਾਏਗਾ ਤੇ ਸਾਡਾ ਪਰਲੋਕ ਵੀ। ਇੰਨੀਆਂ ਕੁ ਬੇਨਤੀਆਂ ਪ੍ਰਵਾਨ ਕਰਨਾ। ਬੋਲਦੇ ਵਕਤ ਬਹੁਤ ਸਾਰੀਆਂ ਭੁੱਲਾਂ ਗਲਤੀਆਂ ਹੋ ਜਾਂਦੀਆਂ, ਸੁਭਾਵਿਕ ਹੈ, ਗੁਰੂ ਬਖਸ਼ਣ ਯੋਗ ਹੈ, ਬਖਸ਼ ਲੈਣਾ, ਸੀਸ ਦੇ ਕੇ ਨਿਵਾਜਣਾ। ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ।